ਉਸਤਾਦ Puran Shah Koti ਜੋ ਕਿ ਸੰਦੀਵੀ ਵਿਛੋੜਾ ਦੇ ਗਏ ਨੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਤਾਜ਼ਾ ਰਹਿਣਗੀਆਂ। ਬਹੁਤ ਸਾਰੇ ਲੋਕ, ਬਹੁਤ ਸਾਰੇ ਕਲਾਕਾਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ। ਉੱਥੇ ਹੀ ਇੱਕ ਸ਼ਖਸ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਉਹਨਾਂ ਦੇ ਨਾਲ ਬਹੁਤ ਹੀ ਗੂੜ੍ਹੀ ਸਾਂਝ ਸੀ, ਪਰਿਵਾਰਕ ਮੈਂਬਰ ਦੀ ਤਰ੍ਹਾਂ ਉਹਨਾਂ ਦੇ ਨਾਲ ਰਹਿੰਦੇ ਨੇ। ਉਹਨਾਂ ਦੇ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਹਾਂ। ਕਿਵੇਂ ਦਾ ਸੁਭਾਅ ਸੀ, ਕਿਵੇਂ ਦੇ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ?
ਉੱਦਾਂ ਦਾ ਮਤਲਬ ਇਨਸਾਨ ਹੀ ਨਹੀਂ ਮਿਲ ਸਕਦਾ ਜੀ। ਜਿਵੇਂ ਆਪਾਂ ਸੁਣਦੇ ਬਚਪਨ ਤੋਂ ਆਪਾਂ ਪੜ੍ਹਦੇ ਹਾਂ ਗੋਡ is one, ਪਰ ਇਹ ਆਪਾਂ ਉਸਤਾਦ Puran Shah Koti ਜੀ ਦੇ ਘਰ ਆ ਕੇ ਦੇਖਿਆ ਕਿ ਗੋਡ is one, ਕਿਉਂਕਿ ਜਿਵੇਂ ਮਾਤਾ ਰਾਣੀ ਨੂੰ ਮੰਨਦੇ ਸੀ, ਹੁਣ ਤੁਸੀਂ ਦੇਖਿਆ ਜਦੋਂ ਉਹਨਾਂ ਦਾ ਸਪੁਰਦ ਖਾਕ ਵਗੈਰਾ ਹੋਇਆ, ਉਹਦਾ ਦਫਨਾਇਆ ਗਿਆ। ਅੱਜ ਦੇਖੋ ਗੁਰੂ ਸੁਖਮਨੀ ਸਾਹਿਬ ਜੀ ਦਾ ਪਾਠ ਹੋਇਆ, ਉਸ ਤੋਂ ਬਾਅਦ ਕੀਰਤਨ ਵਗੈਰਾ ਹੋਇਆ। ਮਤਲਬ ਹੋਰ ਕਿੱਥੇ ਦੇਖਾਂਗੇ ਆਪਾਂ ਗੋਡ is one.
ਤੁਸੀਂ ਕਦੋਂ ਤੋਂ ਜਾਣਦੇ ਹੋ, ਕਿਸ ਤਰ੍ਹਾਂ ਤੁਹਾਡੀ ਸਾਂਝ ਪਈ?
ਮੈਂ 2016 ਤੋਂ ਸਲੀਮ ਭਾਜੀ ਨਾਲ PTC award ਤੇ ਐਜ਼ ਅ ਫੋਟੋਗ੍ਰਾਫਰ ਗਿਆ ਸੀਗਾ। ਉਦੋਂ ਤੋਂ ਮੇਰੀ ਇਸ ਪਰਿਵਾਰ ਨਾਲ ਸਾਂਝ ਪਈ। ਉਸ ਤੋਂ ਬਾਅਦ ਫਿਰ ਇਹਨਾਂ ਦੇ ਫੈਮਿਲੀ ਫੰਕਸ਼ਨਸ ਵਗੈਰਾ ਵੀ ਸ਼ੂਟ ਕੀਤੇ, ਜਿਹੜੀਆਂ ਤੁਸੀਂ ਅੱਜ ਭੋਗ ਦੀ ਫੋਟੋ ਵੀ ਮੇਰੀ ਖਿੱਚੀ ਹੋਈ ਹੈ। ਇਹ ਕਿਸੇ ਵਿਆਹ ਤੇ ਮਿਲਣੀ ਦੀ ਫੋਟੋ ਸੀ, ਗੁਰੂ ਜੀ ਦੀ ਪੱਗ ਬੰਨੀ ਹੋਈ ਹੈ ਬਹੁਤ ਸੋਹਣੀ, ਤੇ ਇਹ ਮੈਂ ਹੀ ਖਿੱਚੀ ਹੋਈ ਹੈ ਵੀ।
ਕੋਈ ਯਾਦ ਜਿਹੜੀ ਜੁੜੀ ਹੋਵੇ, ਜਿਹੜੀ ਤੁਸੀਂ ਕਦੀ ਨਹੀਂ ਭੁੱਲ ਸਕਦੇ?
ਉਹਨਾਂ ਨੂੰ ਤਾਂ ਵੈਸੇ ਨਹੀਂ ਭੁੱਲ ਸਕਦੇ ਜੀ। ਕੋਈ ਵੀ ਗੱਲ, ਜਿਹੜੀ ਵੀ ਗੱਲ ਹੁੰਦੀ ਸੀ, ਉਹ 'ਚ ਇੱਕ ਰਮਜ਼ ਹੁੰਦੀ ਸੀ। ਕੋਈ ਵੀ ਗੱਲ ਕਰਦੇ ਸੀ ਨਾ, ਮਤਲਬ ਉਹ ਫਕੀਰ ਲੋਕ ਸੀਗੇ, ਉਹ ਇੱਥੋਂ ਦੇ ਮਤਲਬ ਲੱਗਦੇ ਨਹੀਂ ਸੀਗੇ, ਜਿਵੇਂ ਆਪਣਾ ਆਮ ਲੋਕਾਂ ਵਾਂਗੂ ਨਹੀਂ ਸੀਗੇ।
ਕੀ ਕੁਝ ਸਿੱਖਿਆ ਉਹਨਾਂ ਦੇ ਕੋਲ?
ਉਹਨਾਂ ਤੋਂ ਇਹੀ ਸਿੱਖਿਆ, ਤੁਹਾਨੂੰ ਦੱਸਦੇ ਸਭ ਤੋਂ ਵੱਡੀ ਗੱਲ ਕਿ ਆਪਾਂ ਲੋਕਾਂ ਦੇ ਮੂੰਹੋਂ ਸੁਣਦੇ ਹਾਂ, ਸਕੂਲ 'ਚ ਪੜ੍ਹਦੇ ਹਾਂ ਗੋਡ is one, ਇਹਨਾਂ ਦੇ ਘਰ ਜਾ ਕੇ ਪਤਾ ਲੱਗਿਆ ਕਿ ਗੋਡ is one.
ਤਾਂ ਬਿਲਕੁਲ ਜੋ ਲੋਕ ਹੈ ਉਹਨਾਂ ਦੇ ਨਾਲ ਜੁੜੇ ਹੋਏ ਆਪਣੇ ਜਜ਼ਬਾਤ ਸਾਂਝੇ ਕਰ ਰਹੇ ਨੇ, ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਾ ਸੁਭਾਅ ਸੀ, ਫਕੀਰ ਬੰਦੇ ਸੀ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਜਲੰਧਰ। ਉਸਤਾਦ Puran Shah Koti ਜੋ ਕਿ ਸੰਦੀਵੀ ਵਿਛੋੜਾ ਦੇ ਗਏ ਨੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਤਾਜ਼ਾ ਰਹਿਣਗੀਆਂ। ਬਹੁਤ ਸਾਰੇ ਲੋਕ, ਬਹੁਤ ਸਾਰੇ ਕਲਾਕਾਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ। ਉੱਥੇ ਹੀ ਇੱਕ ਸ਼ਖਸ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਉਹਨਾਂ ਦੇ ਨਾਲ ਬਹੁਤ ਹੀ ਗੂੜ੍ਹੀ ਸਾਂਝ ਸੀ, ਪਰਿਵਾਰਕ ਮੈਂਬਰ ਦੀ ਤਰ੍ਹਾਂ ਉਹਨਾਂ ਦੇ ਨਾਲ ਰਹਿੰਦੇ ਨੇ। ਉਹਨਾਂ ਦੇ ਕੋਲੋਂ ਵੀ ਜਾਣਕਾਰੀ ਲੈ ਲੈਂਦੇ ਹਾਂ। ਕਿਵੇਂ ਦਾ ਸੁਭਾਅ ਸੀ, ਕਿਵੇਂ ਦੇ ਯਾਦਾਂ ਤੁਹਾਡੀਆਂ ਜੁੜੀਆਂ ਹੋਈਆਂ?
ਉੱਦਾਂ ਦਾ ਮਤਲਬ ਇਨਸਾਨ ਹੀ ਨਹੀਂ ਮਿਲ ਸਕਦਾ ਜੀ। ਜਿਵੇਂ ਆਪਾਂ ਸੁਣਦੇ ਬਚਪਨ ਤੋਂ ਆਪਾਂ ਪੜ੍ਹਦੇ ਹਾਂ ਗੋਡ is one, ਪਰ ਇਹ ਆਪਾਂ ਉਸਤਾਦ Puran Shah Koti ਜੀ ਦੇ ਘਰ ਆ ਕੇ ਦੇਖਿਆ ਕਿ ਗੋਡ is one, ਕਿਉਂਕਿ ਜਿਵੇਂ ਮਾਤਾ ਰਾਣੀ ਨੂੰ ਮੰਨਦੇ ਸੀ, ਹੁਣ ਤੁਸੀਂ ਦੇਖਿਆ ਜਦੋਂ ਉਹਨਾਂ ਦਾ ਸਪੁਰਦ ਖਾਕ ਵਗੈਰਾ ਹੋਇਆ, ਉਹਦਾ ਦਫਨਾਇਆ ਗਿਆ। ਅੱਜ ਦੇਖੋ ਗੁਰੂ ਸੁਖਮਨੀ ਸਾਹਿਬ ਜੀ ਦਾ ਪਾਠ ਹੋਇਆ, ਉਸ ਤੋਂ ਬਾਅਦ ਕੀਰਤਨ ਵਗੈਰਾ ਹੋਇਆ। ਮਤਲਬ ਹੋਰ ਕਿੱਥੇ ਦੇਖਾਂਗੇ ਆਪਾਂ ਗੋਡ is one.
ਤੁਸੀਂ ਕਦੋਂ ਤੋਂ ਜਾਣਦੇ ਹੋ, ਕਿਸ ਤਰ੍ਹਾਂ ਤੁਹਾਡੀ ਸਾਂਝ ਪਈ?
ਮੈਂ 2016 ਤੋਂ ਸਲੀਮ ਭਾਜੀ ਨਾਲ PTC award ਤੇ ਐਜ਼ ਅ ਫੋਟੋਗ੍ਰਾਫਰ ਗਿਆ ਸੀਗਾ। ਉਦੋਂ ਤੋਂ ਮੇਰੀ ਇਸ ਪਰਿਵਾਰ ਨਾਲ ਸਾਂਝ ਪਈ। ਉਸ ਤੋਂ ਬਾਅਦ ਫਿਰ ਇਹਨਾਂ ਦੇ ਫੈਮਿਲੀ ਫੰਕਸ਼ਨਸ ਵਗੈਰਾ ਵੀ ਸ਼ੂਟ ਕੀਤੇ, ਜਿਹੜੀਆਂ ਤੁਸੀਂ ਅੱਜ ਭੋਗ ਦੀ ਫੋਟੋ ਵੀ ਮੇਰੀ ਖਿੱਚੀ ਹੋਈ ਹੈ। ਇਹ ਕਿਸੇ ਵਿਆਹ ਤੇ ਮਿਲਣੀ ਦੀ ਫੋਟੋ ਸੀ, ਗੁਰੂ ਜੀ ਦੀ ਪੱਗ ਬੰਨੀ ਹੋਈ ਹੈ ਬਹੁਤ ਸੋਹਣੀ, ਤੇ ਇਹ ਮੈਂ ਹੀ ਖਿੱਚੀ ਹੋਈ ਹੈ ਵੀ।
ਕੋਈ ਯਾਦ ਜਿਹੜੀ ਜੁੜੀ ਹੋਵੇ, ਜਿਹੜੀ ਤੁਸੀਂ ਕਦੀ ਨਹੀਂ ਭੁੱਲ ਸਕਦੇ?
ਉਹਨਾਂ ਨੂੰ ਤਾਂ ਵੈਸੇ ਨਹੀਂ ਭੁੱਲ ਸਕਦੇ ਜੀ। ਕੋਈ ਵੀ ਗੱਲ, ਜਿਹੜੀ ਵੀ ਗੱਲ ਹੁੰਦੀ ਸੀ, ਉਹ 'ਚ ਇੱਕ ਰਮਜ਼ ਹੁੰਦੀ ਸੀ। ਕੋਈ ਵੀ ਗੱਲ ਕਰਦੇ ਸੀ ਨਾ, ਮਤਲਬ ਉਹ ਫਕੀਰ ਲੋਕ ਸੀਗੇ, ਉਹ ਇੱਥੋਂ ਦੇ ਮਤਲਬ ਲੱਗਦੇ ਨਹੀਂ ਸੀਗੇ, ਜਿਵੇਂ ਆਪਣਾ ਆਮ ਲੋਕਾਂ ਵਾਂਗੂ ਨਹੀਂ ਸੀਗੇ।
ਕੀ ਕੁਝ ਸਿੱਖਿਆ ਉਹਨਾਂ ਦੇ ਕੋਲ?
ਉਹਨਾਂ ਤੋਂ ਇਹੀ ਸਿੱਖਿਆ, ਤੁਹਾਨੂੰ ਦੱਸਦੇ ਸਭ ਤੋਂ ਵੱਡੀ ਗੱਲ ਕਿ ਆਪਾਂ ਲੋਕਾਂ ਦੇ ਮੂੰਹੋਂ ਸੁਣਦੇ ਹਾਂ, ਸਕੂਲ 'ਚ ਪੜ੍ਹਦੇ ਹਾਂ ਗੋਡ is one, ਇਹਨਾਂ ਦੇ ਘਰ ਜਾ ਕੇ ਪਤਾ ਲੱਗਿਆ ਕਿ ਗੋਡ is one.
ਤਾਂ ਬਿਲਕੁਲ ਜੋ ਲੋਕ ਹੈ ਉਹਨਾਂ ਦੇ ਨਾਲ ਜੁੜੇ ਹੋਏ ਆਪਣੇ ਜਜ਼ਬਾਤ ਸਾਂਝੇ ਕਰ ਰਹੇ ਨੇ, ਦੱਸ ਰਹੇ ਨੇ ਕਿ ਕਿਸ ਤਰ੍ਹਾਂ ਦਾ ਸੁਭਾਅ ਸੀ, ਫਕੀਰ ਬੰਦੇ ਸੀ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਜਲੰਧਰ।